ਸਤ ਸ੍ਰੀ ਅਕਾਲ ਜੀ ਪੰਜਾਬ ਅਪਡੇਟਸ ਦੇ ਇਸ ਖਾਸ ਬਲਟਨ ਦੇ ਵਿੱਚ ਤੁਹਾਡਾ ਸਵਾਗਤ ਹੈ ਮਹਾਰਪ੍ਰੀਤ ਸਿੰਘ ਗਿੱਲ ਸਥਾਨਕ ਸਰਕਾਰਾਂ ਮੰਤਰੀ ਡਾਕਟਰ ਅਵਜੋਤ ਸਿੰਘ ਨੇ ਟਾਂਡਾ ਦੇ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਦੇ ਨਾਲ ਟਾਂਡਾ ਤੋਂ ਸ੍ਰੀ ਹਰਗੋਬਿੰਦਪੁਰ ਜਾਣ ਵਾਲੇ ਬਿਆਸਤਰੀਆ ਦੇ ਪੁਲ ਤੇ ਬਣੇ ਤੁਸੀਂ ਬੰਨਦਾ ਜਾਇਜ਼ਾ ਲਿਆ ਇਸ ਮੌਕੇ ਤੇ ਸਥਿਤੀ ਦਾ ਨਿਰੇਖਣ ਕਰਦੇ ਆ ਅਧਿਕਾਰੀਆਂ ਨੂੰ ਤੁਸੀਂ ਬਣਦੀ ਮਜਬੂਤੀ ਅਤੇ ਸੁਰੱਖਿਆ ਲਈ ਤੁਰੰਤ ਲੋੜੀਂਦੇ ਕਦਮ ਚੁੱਕਣ ਦੇ ਨਿਰਦੇਸ਼ ਦਿੱਤੇ। ਇਸ ਤੋਂ ਬਾਅਦ ਡਾਕਟਰ ਅਵਜੋਤ ਸਿੰਘ ਪਿੰਡ ਬਿਆਣੀ ਦੇ ਰਾਹਤ ਕੈਂਪ ਪਹੁੰਚੇ ਜਿੱਥੇ ਉਹਨਾਂ ਪ੍ਰਭਾਵਿਤ ਪਰਿਵਾਰਾਂ ਦੇ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਦੀਆਂ ਜ਼ਰੂਰਤਾਂ ਦਾ ਜਾਇਜ਼ਾ ਲਿਆ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਲੋਕਾਂ ਦੀ ਸੁਰੱਖਿਆ ਅਤੇ ਰਾਹਤ ਕਾਰਜਾਂ ਦੇ ਵਿੱਚ ਕੋਈ ਕਸਰ ਨਹੀਂ ਛੱਡ ਰਹੀ। ਉਹਨਾਂ ਭਰੋਸਾ ਦਿੱਤਾ ਕਿ ਪ੍ਰਭਾਵਿਤ ਲੋਕਾਂ ਨੂੰ ਹਰ ਸੰਭਵ ਮਦਦ ਪ੍ਰਦਾਨ ਕੀਤੀ ਜਾਵੇਗੀ। ਡਾਕਟਰ ਅਵਜੋਤ ਸਿੰਘ ਨੇ ਕਿਹਾ ਕਿ ਵਿਦਾਇਕ ਜਸਵੀਰ ਸਿੰਘ ਰਾਜੇਗੜੀ ਦੀ ਕੁਬਈ ਵਿੱਚ ਪ੍ਰਭਾਵਿਤ ਲੋਕਾਂ ਨੂੰ ਰਾਹਤ ਸਮੱਗਰੀ ਖਾਣਾ ਪੀਣ ਵਾਲਾ ਪਾਣੀ ਅਤੇ ਹੋਰ ਜ਼ਰੂਰੀ ਸਹੂਲਤਾਂ ਲਗਾਤਾਰ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ ਉਨ੍ਹਾਂ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਦੀ ਨਿਗਰਾਨੀ ਹੇਠ ਡਾਕਟਰੀ ਸਹੂਲਤਾਂ ਵੀ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਕਿਸੇ ਵੀ ਵਿਅਕਤੀ ਨੂੰ ਸਿਹਤ ਸੰਬੰਧੀ ਕਿਸੇ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ ਨਾਲ ਹੀ ਪਸ਼ੂਆਂ ਲਈ ਚਾਰੇ ਅਤੇ ਦਵਾਈਆਂ ਦੇ ਵੀ ਟੁਕਮੇ ਪ੍ਰਬੰਧ ਕੀਤੇ ਗਏ ਨੇ ਸ਼੍ਰੀ ਅਰਗਉਂਦਪੁਰ ਨੂੰ ਪਹੁੰਚਿਆ ਜਾਂਦਾ ਰਾਸ਼ਟਰੀ ਤੇ ਅਸੀਂ ਪਹੁੰਚੇ ਮੌਕੇ ਤੇ ਤੇ ਲੋਕਾਂ ਨਾਲ ਮੁਲਾਕਾਤ ਕੀਤੀ ਗੱਲਬਾਤ ਕੀਤੀ ਹੈਗੀ ਹੈ ਚਲੋ ਜੋ ਕੁਦਰਤੀ ਜੋ ਹੋਇਆ ਹੈਗਾ ਉਹ ਹੈਗਾ ਪਰ ਤਕਰੀਬਨ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਪੂਰੀ ਟੀਮਾਂ ਸੱਡੀ ਲੱਗੀਆਂ ਹੋਈਆਂ ਨੇ ਤੇ ਤਕਰੀਬਨ ਸਾਰੀ ਜਿਹੜੀ ਸਹੂਲਤ ਉਹਨਾਂ ਨੂੰ ਮੁਹੱਈਆ ਕਰਾਈ ਜਾ ਰਹੀ ਜਿਹੜੇ ਕੁਝ ਲੋਕ ਸਕੂਲ ਵਿੱਚ ਵੀ ਕੈਂਪ ਕਰਵਾਏ ਹੋਏ ਨੇ ਉੱਥੇ ਵੀ ਲੰਗਰ ਫੰਦਿਆ ਸਾਰਾ ਬੰਦਬਸ ਕੀਤਾ ਜਾ ਰਿਹਾ ਹੈ ਤੇ ਥੋੜੀ ਕਮੀ ਆ ਰਹੀ ਸੀ ਚਾਰੇ ਦੀ ਪਸ਼ੂਆਂ ਦੀ ਤੇ ਉਹਦੇ ਵੀ ਅਸ਼ਾਮ ਤੱਕ ਉਹ ਆਪਾਂ ਦਾ ਬੰਦਬਸ ਕਰਾ ਦਾਂਗੇ ਹੋਰ ਗੱਲ ਹੋਈ ਬਜ਼ੁਰਗਾਂ ਨਾਲ ਬੀਬੀਆਂ ਨਾਲ ਇਹਨਾਂ ਲੋਕਾਂ ਦੇ ਥੋੜੀ ਮੈਡੀਕਲ ਸਹੂਲਤ ਦੀ ਲੋੜ ਹੈਗੀ ਆ ਬੰਦਿਆਂ ਵਾਸਤੇ ਵੀ ਤੇ ਕੁਸਵਾਸ ਤੇ ਉਹਦਾ ਵੀ ਮੈਂ ਵੈਟਰਨਰੀ ਅਫਸਰ ਨਾਲ ਗੱਲ ਕਰਕੇ ਅਸੀਂ ਜਿਹੜੀ ਉਹਨਾਂ ਨੂੰ ਦੌਰਾ ਵੀ ਰੱਖ ਲੋ ਇੱਕ ਵਾਰੀ ਸਾਰਿਆਂ ਨੂੰ ਚੈੱਕ ਅਪ ਵੀ ਕਰ ਲੋ ਤੇ ਇੱਕ ਜਿਹੜੀ ਦਵਾਈਆਂ ਦੀ ਲੋੜ ਹੈਗੀ ਆ ਸਾਥ ਕਰਕੇ ਜਾ ਹਿਊਮਨ ਐਰ ਜਿਹੜੀ ਮੈਡੀਕਲ ਹੈ ਉਹਸੀ ਵੀ ਉਹਦੀ ਪਹੁੰਚ ਕਰਵਾ ਲਾਂਗੇ ਪਰ ਬਰ ਬਦਕ ਆ ਜਾਏਗੀ ਜੋ 23 ਚ ਨੁਕਸਾਨ ਹੋਇਆ ਸੀ ਸਾਡਾ ਟਾਂਡਾ ਤਸੋਬ ਮੇਰੀਆਂ ਕਾਫੀ ਨੁਕਸਾਨ ਹੋ ਗਿਆ ਸੀ ਉਹਦੇ ਮੁਕਾਬਲੇ ਕਾਫੀ ਕੀ ਕਹਿੰਦੇ ਉਸ ਵਾਰ ਉਹ ਘੱਟ ਹੋਇਆ ਤੇ ਮੇਰੀ ਰਾਜਾ ਜੀ ਨਾਲ ਗੱਲ ਹੋਈ ਹੈ ਤੇ ਇਹਦਾ ਜੋ ਵੀ ਅਸੀਂ ਜਿਹੜਾ ਪੱਕਾ ਪ੍ਰਬੰਧ ਜਿਹੜਾ ਅਸੀਂ ਆਪਾਂ ਆਉਣ ਵਾਲੇ ਸਮੇਂ 'ਚ ਅਸੀਂ ਕਰਾਂਗੇ ਚਾਹੇ ਕਹਿੰਦੇ ਸਾਨੂੰ ਇੱਕ ਦੋ ਫਲੱਡ ਹੀਰ ਨਾਲ ਥੋੜੇ ਲਾਣੇ ਕੰਟਰੋਲ ਹੋ ਜੇ ਇਹ ਬੰਦਾ ਵੀ ਸੀ ਪੱਕਾ ਦਾ ਹਲਚਰਾ ਪੰਜਾਬ ਦੇ ਕੈਬਨਿਟ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ अरोੜਾ ਨੇ ਅਜਨਾਲਾ ਹਲਕੇ ਵਿੱਚ ਹੜ੍ਹ ਪੀੜਤਾਂ ਲਈ ਚੱਲ ਰਹੇ ਰਾਹਤ ਕਾਰਜਾਂ ਦਾ ਚੈਦਾ ਲਿਆ ਉਨ੍ਹਾਂ ਦੇ ਨਾਲ ਇਸ ਮੌਕੇ ਲੋਕ ਨਿਰਮਾਣ ਵਿਭਾਗ ਦੇ ਕੈਬਨਿਟ ਮੰਤਰੀ ਹਰਪਾਜਨ ਸਿੰਘ ਡੀਟੀਓ ਅਤੇ ਹਲਕਾ ਵਿਧਾਇਕ ਕੁਲਦੀਪ ਸਿੰਘ ਢਾਲੀਵਾਲ ਵੀ ਹਾਜ਼ਰ ਸਨ ਕੈਬਨਿਟ ਮੰਤਰੀ ਨੇ ਰਮਦਾਸ ਤੋਂ ਅੱਗੇ ਕੋਨੇਵਾਲ ਪਿੰਡ ਦਾ ਦੌਰਾ ਕੀਤਾ ਜੋ ਕਿ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਵਰਦੇ ਮੀਂਹ ਵਿੱਚ ਟਰੈਕਟਰ ਉੱਤੇ ਚੜ੍ਹ ਕੇ ਕੋਨੇਵਾਲ ਪਹੁੰਚੇ ਕੈਬਨਿਟ ਮੰਤਰੀ ਹਲਕੇ ਵਿੱਚ ਹੜ੍ਹਾਂ ਨਾਲ ਹੋਏ ਨੁਕਸਾਨ ਨੂੰ ਵੇਖ ਕੇ ਭਾਵੁਕ ਹੋਏ ਹਲਕਾ ਵਾਸੀਆਂ ਦੇ ਨਾਲ ਗੱਲਬਾਤ ਕਰਦੇ ਆਮਨ ਅਰੋੜਾ ਨੇ ਕਿਹਾ ਕਿ ਕੁਦਰਤ ਨੇ ਜੋ ਨੁਕਸਾਨ ਇਸ ਵਾਰ ਕਰ ਦਿੱਤਾ ਹੈ ਉਹ ਬਹੁਤ ਵੱਡਾ ਹੈ ਉਸ ਨੂੰ ਭਰਨਾ ਤੌਖਾ ਪਰ ਪੰਜਾਬ ਸਰਕਾਰ ਦੀ ਤਰਫੋਂ ਉਨ੍ਹਾਂ ਹੀ ਪ੍ਰੋਸਸ ਦਿੱਤਾ ਕਿ ਸਰਕਾਰ ਹੜ੍ਹ ਪੀੜਤਾਂ ਦੇ ਨਾਲ ਖੜੀ ਹੈ ਹੜ੍ਹਾਂ ਦਾ ਪਾਣੀ ਉਤਰਨ ਤੋਂ ਬਾਅਦ ਵਿਸ਼ੇਸ਼ ਗਿਰਦਾਵਰੀ ਕਰਵਾ ਕੇ ਹੋਏ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਵੇਗਾ ਉਹਨਾਂ ਕਿਹਾ ਕਿ ਅੰਦਾਜ਼ੇ ਮੁਤਾਬਕ ਹੁਣ ਤੱਕ 30000 ਏਕੜ ਦੇ ਕਰੀਬ ਫਸਲ ਇੱਥੇ ਨੁਕਸਾਨੀ ਗਈ ਹੈ ਅਤੇ ਸੈਂਕੜੇ ਕਰਤੇ ਮਸ਼ੀਨਰੀ ਪਾਣੀ ਦੇ ਨਾਲ ਤਬਾਹ ਹੋਈ ਹੈ ਦੇਖੋ ਅੱਜ ਹਲਕਾ ਜਨਾਲਾ ਦੇ ਇਲਾਕਿਆਂ ਦੇ ਵਿੱਚ ਆਇਆ ਪਿੰਡ ਖੁੰਨੇ ਵਾਲਾ ਜਿੱਥੇ ਆਪਾਂ ਖੜੇ ਹਾਂ ਤੇ ਅੱਜ ਤਕਰੀਬਨ ਹਫਤਾ ਹੋ ਗਿਆ ਜਦ ਪਾਣੀ ਦੀ ਮਾਰ ਹੈ ਜਿਹੜੀ ਉਹ ਪਈ ਹੈ तकरीबन 12 12 14 14 ਫੁੱਟ ਤੱਕ ਪਾਣੀ ਚੜ ਗਿਆ ਸੀਗਾ ਅ ਲੋਕਾਂ ਨੇ ਬੜੀ ਹਿੰਮਤ ਕੀਤੀ ਸਰਕਾਰ ਦਾ ਸਹਿਯੋਗ ਰਿਹਾ ਢਾਲੀਵਾਲ ਸਾਹਿਬ ਖੁਦ ਆਪ ਕਿਉਂਕਿ ਇਹਨਾਂ ਦਾ ਹਲਕਾ ਪੈਂਦਾ ਆਪ ਗਰਾਊਂਡ ਦੇ ਉੱਪਰ ਰਹੇ ਸਾਰੇ ਨਗਰ ਵਾਲਿਆਂ ਨੇ ਹਿੰਮਤ ਮਾਰੀ ਅ ਨੁਕਸਾਨ ਬੇਸ਼ੱਕ ਬਹੁਤ ਹੋਇਆ ਪਰ ਕਿਉਂਕਿ ਇਸ ਵਾਰੀ ਪਾਣੀ ਇੰਨਾ ਹੈ ਕਿ ਮੀਂਹ ਨੇ ਵੀ ਸਾਰੇ ਰਿਕਾਰਡ ਤੋੜਦੇ ਪਿੱਛੋਂ ਜਿਹੜਾ ਪਾਣੀ ਆਇਆ ਉਹਨੇ ਸਾਰੇ ਦੇ ਸਾਰੇ ਪੰਜਾਬ ਦੇ ਵਿੱਚ ਬੜੀ ਤਬਾਹੀ ਹੈ ਜਿਹੜੀ ਉਹ ਮਚਾਈ ਹੈ ਪਰ ਜਿਵੇਂ ਕਹਿੰਦੇ ਨੇ ਕੁਦਰਤ ਅੱਗੇ ਜੋਰ ਨਹੀਂ ਚੱਲਦਾ ਕਿਸੇ ਦਾ ਪਰ ਫਿਰ ਵੀ ਇੰਨਾ ਸ਼ੁਕਰ ਕਿ ਸਾਰਿਆਂ ਨੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਹਿਯੋਗ ਕੀਤਾ ਇੱਕ ਦੂਜੇ ਦਾ ਸਰਕਾਰ ਵੀ ਪਹਿਲੇ ਦਿਨੋਂ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਬੜੀ ਸਤਾਰਕ ਸੀਗੀ ਸਾਡੇ ਸਾਰੇ ਕੈਬਨਿਟ ਮਨਿਸਟਰ ਔਨ ਗਰਾਉਂਡ ਫੀਲਡ ਦੇ ਵਿੱਚ ਸੀਗੇ ਸਿਵਲ ਪੁਲਿਸ ਐਡਮਿਨਿਸਟ੍ਰੇਸ਼ਨ ਨੇ ਵੀ ਬੜਾ ਉਪਰਾਲਾ ਕੀਤਾ ਸੋ ਨੁਕਸਾਨ ਚਾਹੇ ਵੱਡਾ ਪਰ ਫਿਰ ਵੀ ਅੱਜ ਇੱਥੇ ਦੌਰਾ ਕਰਨ ਲਈ ਆਇਆ ਹਾਂ ਤਾਂ ਹੀਬਤ ਸਾਹਿਬ ਔਰ ਈਟੀਓ ਸਾਹਿਬ ਨਾਲ ਨੇ ਸਾਰੀ ਸੰਗਤ ਨਾਲ ਹੈ ਮੈਂ ਇਹ ਮੰਨ ਕੇ ਚੱਲਦਾ ਕਿ ਪੰਜਾਬ ਸਰਕਾਰ ਉਹਨਾਂ ਇਫੈਕਟਿਡ ਪਰਿਵਾਰਾਂ ਦੇ ਨਾਲ ਚਾਹੇ ਕਿਸੇ ਦੇ ਘਰ ਦਾ ਨੁਕਸਾਨ ਹੋਇਆ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਕਿਸੇ ਦਾ ਜੋ ਫਸਲਾਂ ਦਾ ਜਿਵੇਂ ਢਾਲੀਵਸਾ ਵਿੱਚ ਦੱਸੇ ਤਕਰੀਬਨ 30 ਹਜ਼ਾਰ ਏਕੜ ਦੇ ਕਰੀਬ ਨੁਕਸਾਨ ਜਿਹੜਾ ਇਕੱਲੇ ਨਾਲੇ ਦੇ ਵਿੱਚ ਹੋਇਆ ਸੋ ਇਹ ਸਾਰਿਆਂ ਦਾ ਜਿਵੇਂ ਜਿਵੇਂ ਪਾਣੀ ਘਟੇਗਾ ਗਰਦੌਰੀਆਂ ਵੀ ਹੋਣਗੀਆਂ ਔਰ ਸਰਕਾਰ ਲੋਕਾਂ ਦੇ ਨਾਲ ਖੜੀ ਹੈ ਇਸ ਮੁਸ਼ਕਲ ਦੀ ਕਿਉਂਕਿ ਲੋਕਾਂ ਦੀ ਬਣਾਈ ਹੋਈ ਸਰਕਾਰ ਹੈ ਸੋ ਮੈਂ ਇਹੀ ਅੱਜ ਸਾਰੇ ਪਿੰਡ ਕੋਨੇਵਾਲ ਦੇ ਵਸਨੀਕਾਂ ਨੂੰ ਔਰ ਬਾਕੀ ਸਾਰੇ ਇਲਾਕਿਆਂ ਦੇ ਜਿੱਥੇ ਤੇ ਪਾਣੀ ਦੀ ਮਾਰ ਪਈ ਸਾਰੇ ਨੂੰ ਸਰਕਾਰ ਵੱਲੋਂ ਵਿਸ਼ਵਾਸ ਦਿਵਾਉਂਦੇ ਆ ਕਿ ਬਿਲਕੁਲ ਬੇਫਿਕਰ ਰਹੋ ਸਰਕਾਰ ਤੁਹਾਡੇ ਨਾਲ ਖੜੀ ਹੈ ਦਿਨ ਰਾਤ ਮੋਢੇ ਨਾਲ ਮੋਢਾ ਲਾ ਕੇ ਸਹਿਯੋਗ ਹੈ ਜਿਹੜਾ ਉਹ ਕਰਾਂਗੇ ਪੰਜਾਬ ਅਪਡੇਟਸ ਦੇ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਨਹੀਂ ਤੁਸੀਂ ਬਣ ਰਹੋ ਚੜ੍ਹਦੀ ਕਲਾ ਟਰਾਈਮ ਟਿਵ ਦੇ ਨਾਲ ਧੰਨਵਾਦ This program is sponsored by the Singla office, Bakersfield for all your immigration, family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy Fine Authentic Indian Cuisine in Tracy or scan QR code to contact us. Simi Valley Family Dental Office or scan QR code to contact us.